ਰੂਪਨਗਰ ਪੁਲਿਸ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ ਜਦੋਂ ਇੱਕ ਵਿਅਕਤੀ ਪਾਸੋਂ ਦੋ ਪਿਸਤੌਲ ਦੇਸੀ ਸਮੇਤ ਚਾਰ ਕਾਰਤੂਸ ਜਿੰਦਾ 32 ਬੋਰ ਬਰਾਮਦ ਕੀਤੇ। ਜਾਣਕਾਰੀ ਦੇ ਮੁਤਾਬਕ ਨੂਰਪੁਰ ਪੁਲਿਸ ਨੇ ਚੈਕਿੰਗ ਦੌਰਾਨ ਜਸਪਾਲ ਰਾਮ ਉਰਫ ਜੱਸਾ ਵਾਸੀ ਮੁਕਤਸਰ ਸਾਹਿਬ ਨੂੰ ਭਾਰੀ ਅਸਲੇ ਤੇ ਐਮੂਨੀਸ਼ਨ ਸਮੇਤ ਗ੍ਰਿਫਤਾਰ ਕੀਤਾ ਅਤੇ ਗ੍ਰਿਫਤਾਰ ਕੀਤੇ ਗਏ ਵਿਅਕਤੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਪ੍ਰਾਪਤ ਕੀਤਾ ਜਾਵੇਗਾ ਤਾਂ ਕਿ ਜਿਹੜਾ ਹੈ ਹੋਰ ਵੀ ਇਸ ਤੋਂ ਖੁਲਾਸੇ ਕੀਤੇ ਜਾ ਸਕਣ। ਜ਼ਿਕਰਯੋਗ ਹੈ ਕਿ ਇਸ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਉਮਰ ਮਾਤਰ 19 ਸਾਲ ਹੈ। ਇਸ ਸੰਬੰਧ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਕਰਕੇ ਕੀ ਜਾਣਕਾਰੀ ਦਿੱਤੀ, ਆਓ ਦੇਖਦੇ ਹਾਂ ROJANA SHRI ANANDPUR SAHIB ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ।
ਅੱਜ ਦਾ ਜਿਹੜਾ ਇੰਸੀਡੈਂਟ ਆਇਆ ਤੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਦੀ ਹਦਾਇਤਾਂ ਤੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਨੂੰ ਪਾਲਣਾ ਕਰਦੇ ਹੋਏ ਇਹ ਜਿਹੜਾ ਸੀਆਈਏ ਸਟਾਫ ਰੂਪਨਗਰ ਤੇ ਐਸਐਚਓ ਪੁਲਿਸ ਸਟੇਸ਼ਨ ਨੂਰਪੁਰ ਬੇਦੀ ਵੱਲੋਂ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ਜਸਪਾਲ ਸਿੰਘ, ਜਸਪਾਲ ਰਾਮ ਉਰਫ ਜੱਸਾ, ਇਹ ਵਾਸੀ ਲੰਬੀ ਸ੍ਰੀ ਮੁਕਤਸਰ ਸਾਹਿਬ ਨੂੰ ਇਹਨਾਂ ਨੇ ਰਾਉਂਡ ਅਪ ਕੀਤਾ ਤੇ ਕਾਬੂ ਕੀਤਾ। ਇਹਦੇ ਕੋਲੋਂ ਅਸੀਂ ਤਿੰਨ ਵੈਪਨ, ਦੋ 32 ਬੋਰ ਦੇ ਰਿਵਾਲਵਰ ਪਿਸਟਲ ਤੇ ਇੱਕ ਦੇਸੀ ਪਿਸਟਲ 315 ਬੋਰ ਦਾ ਤੇ ਨਾਲ ਐਮੂਨੀਸ਼ਨ ਜਿਹੜਾ ਰਿਕਵਰ ਹੋਇਆ। ਇਹਦੇ ਤੇ ਨੂਰਪੁਰ ਬੇਦੀ ਥਾਣੇ ਦੇ ਵਿੱਚ ਐਫਆਈਆਰ ਦਰਜ ਕਰਕੇ ਤੇ ਇਹਦੀ ਅਗਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹਦੀ ਅਰੈਸਟ ਹੋਈ ਹੈ, ਅਸੀਂ ਰਿਮਾਂਡ ਲੈ ਰਹੇ ਹਾਂ ਤੇ ਫਰਦਰ ਇੰਟਰੋਗੇਸ਼ਨ ਦੇ ਵਿੱਚ ਇਹਦੇ ਲਿਆਉਣ ਦੇ ਬੈਕਵਰਡ ਲਿੰਕੇਜ, ਫਾਰਵਰਡ ਲਿੰਕੇਜ, ਕਿੱਥੇ ਦੇ ਲਿਆਇਆ ਸੀ, ਕਿੱਥੇ ਦੇਣਾ ਸੀ, ਕੀ ਸੀ, ਉਸ ਅਸੀਂ ਇਹਦੀ ਡਿਟੇਲ ਪੁੱਛਗਿੱਛ ਇਹਦੀ ਉਹ ਕਰਾਂਗੇ। ਅਜੇ ਨਹੀਂ, ਅਜੇ ਤਾਂ ਅਸੀਂ ਉਹਨੂੰ ਪੇਸ਼ ਕਰਨਾ ਅੱਜ ਮਾਨਯੋਗ ਜੱਜ ਸਾਹਿਬ ਦੇ। ਉਸ ਤੋਂ ਬਾਅਦ ਅਸੀਂ ਸਾਰਾ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ ਜਿਵੇਂ ਜਿਵੇਂ ਸਾਡੇ ਕੋਲ ਫਾਈਲ ਤੇ ਆਏਗਾ। ਆਪ ਜਿਹੜਾ ਮੁਕੱਦਮਾ ਨੰਬਰ 50 ਮਿਤੀ 3/5/2025 ਥਾਣਾ ਨੂਰਪੁਰ ਬੇਦੀ ਅਧੀਨ ਆਰਮਜ਼ ਐਕਟ ਦਾ ਰਜਿਸਟਰ ਕੀਤਾ ਗਿਆ।
ਸਰ, ਪਹਿਲਾਂ ਵੀ ਤੇ ਕੋਈ ਮਾਮਲੇ ਦਰਜ ਹੈਗੇ ਆ ਜੀ, ਮੁਕੱਦਮਾ ਦਰਜ ਹੈਗਾ?
ਆਹ ਦੀ ਅਜੇ ਇਹਦੀ ਅਸੀਂ ਡਿਟੇਲ ਪੁੱਛਗਿੱਛ ਕਰਕੇ ਤੁਹਾਨੂੰ ਨਾਲ ਸਾਰਾ ਸ਼ੇਅਰ ਕਰ ਦਾਂਗੇ। ਪਹਿਲਾ ਮਾਮਲਾ ਅਜੇ ਤੱਕ ਇਹਦੇ ਇਹ ਵੀ ਪਹਿਲਾਂ ਹੀ ਪਰਚਾ ਦਰਜ ਹੈ, ਇਹਦੇ ਖਿਲਾਫ ਕੋਈ ਹੋਰ ਮਾਮਲਾ ਦਰਜ ਹੈ ਨਹੀਂ ਅਜੇ।
ਇੱਕੋ ਹੀ ਬੰਦਾ ਜਾਂ ਕੋਈ ਹੋਰ ਵੀ ਹੈ?
ਇਸ ਇੱਕੋ ਹੀ ਬੰਦਾ ਅਰੈਸਟ ਕੀਤਾ ਸੀ।
ਇਹ ਕੋਈ
ਕੀਤਾ ਚੈਕਿੰਗ ਦੇ ਦੌਰਾਨ ਹੈ, ਪਰ ਇਹਦੇ 'ਚ ਅਸੀਂ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਵੀ ਸਾਡੀ ਜਿਹੜੀ ਹੈ ਉਹ ਕੰਮ ਕਰ ਰਹੀ ਸੀ।